ਸੋਹੰ maharaj sher singh vishnu bhagwan di jai। Soham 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 maharaj sher singh vishnu bhagwan di jai। Har sangat ji, ਅੱਜ assu ਮਹੀਨੇ ਦੀ sangrand ਆ। ਆਪ ਸਭ harsangat ਨੂੰ ਸੱਚੇ ਪਾਤਸ਼ਾਹ maharaj sher singh vishnu bhagwan ji ਦਾ ਦਿੱਤਾ ਹੋਇਆ ਸ਼ਬਦੀ ਜੈਕਾਰਾ ਪ੍ਰਵਾਨ ਹੋਵੇ ਜੀ। ਸੋਹੰਗ maharaj sher singh vishnu bhagwan di jai। ਅੱਜ ਆਪਾਂ ਸਾਖੀ ਦੇ ਵਿੱਚੋਂ ਬਾਬੇ ranga singh ਦੀ ਸਾਖੀ ਪੜ੍ਹਾਂਗੇ ਕਿ ਬਾਬੇ ranga singh ji ਦੇ ਥੋੜ੍ਹਾ ਜੀਵਨ ਬਾਰੇ ਜਾਣਾਂਗੇ ਕਿ ਉਹਨਾਂ ਨੇ ਆਪਣੀ ਜੀਵਨ ਜ਼ਿੰਦਗੀ ਦੇ ਵਿੱਚ ਕਿੱਦਾਂ ਘਵਿੰਡ ਦੀ ਧਰਤੀ ਦੇ ਉੱਤੇ akalpurakh maharaj sher singh ji ਦੇ ਨਾਲ ਆਪਣਾ ਜੀਵਨ ਸਮਾਂ ਜੋ ਉਹਨਾਂ ਕੋਲ ਸੀ ਬਤੀਤ ਕੀਤਾ। ਉਸ ਬਾਰੇ ਸਾਰੇ ਹੀ ਮੇਰੇ ਭੈਣਾਂ ਤੇ ਭਰਾਵਾਂ ਨੇ ਬੜੇ ਧਿਆਨ ਨਾਲ ਸੁਣਨਾ ਜੀ। ਸਾਖੀ nehkalank naryan nar maharaj sher singh vishnu bhagwan ਕਨਕਪੁਰ ਵਾਸੀ ਜੀ। ਬਾਬੇ ranga singh ਦੀ ਸਾਖੀ। ਸੱਚੇ ਪਾਤਸ਼ਾਹ ਦਾ baba ranga singh ਖਜ਼ਾਨਚੀ ਸੀ। Baba ranga singh ji maharaj sher singh vishnu bhagwan ji ਦੇ ਚਾਚਾ ਜੀ ਸਨ। ਸਾਰੀ ਸਿੱਖੀ ਵਿੱਚ sewa ਲੈਣ ਉਹ ਜਾਂਦਾ ਸੀ। ਚਾਚਾ ਜੀ ਵੀ ਸਨ ਤੇ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਆਪਣਾ ਖਜ਼ਾਨਚੀ ਬਣਾਇਆ ਹੋਇਆ ਸੀ। ਜਿੱਥੇ ਕਿਤੇ sewa ਸਿੱਖੀ ਵਿੱਚੋਂ ਲੈਣ ਜਾਣਾ ਹੁੰਦਾ ਸੀ, ਸੱਚੇ ਪਾਤਸ਼ਾਹ ਨੇ ਉਹਨਾਂ ਦੀ ਡਿਊਟੀ ਲਾਈ ਹੋਈ ਸੀ। ਜੇ ਪਾਤਸ਼ਾਹ ਸਿੱਖਾਂ ਦੇ ਜਾਣ ਤੇ ਤਾਂ ਵੀ baba ranga singh ਨਾਲ ਹੁੰਦਾ ਸੀ। ਦਿੱਲੀ ਦੇ ਵਿੱਚ ਵੀ ਸੱਚੇ ਪਾਤਸ਼ਾਹ 6 ਕੁ ਮਹੀਨੇ ਬਾਅਦ ਘੱਲ ਦਿੰਦੇ ਸਨ ਜੀ। ਐਡਾ ਪਾਤਸ਼ਾਹ ਦਾ ਭੈ ਰੱਖਦਾ ਸੀ, sewa ਵਿੱਚੋਂ ਇੱਕ ਪੈਸਾ ਵੀ ਨਹੀਂ ਵਰਤਦਾ ਸੀ। ਪਾਤਸ਼ਾਹ ਵੀ ਆਖਣਾ, ਚਾਚਾ ਤੂੰ ਤੁਰ ਕੇ ਨਾ ਕਿਤੇ ਜਾਇਆ ਕਰ, ਕਿਰਾਇਆ sewa ਵਿੱਚੋਂ ਲਾ ਆਇਆ ਕਰ ਤੇ ਹੋਰ ਵੀ ਜੋ ਤੇਰਾ ਦਿਲ ਕਰੇ ਮਾਇਆ ਵਰਤ ਲਿਆ ਕਰ। ਪਰ ਫੇਰ ਵੀ ਉਸਨੇ ਪੈਸਾ ਨਹੀਂ ਵਰਤਣਾ। ਜੇ ਕਿਸੇ ਸਿੱਖ ਨੇ ਕਿਰਾਏ ਵਾਸਤੇ ਪੈਸੇ ਦੇਣੇ, ਉਹ ਵੀ ਉਸਨੇ ਪਾਤਸ਼ਾਹ ਨੂੰ ਲਿਆ ਦੇਣੇ।
ਐਸਾ ਬੇਵਾਸ਼ਨਾ ਹੋਇਆ ਕਿ ਸੱਚੇ ਪਾਤਸ਼ਾਹ ਤੋਂ ਬਿਨਾਂ ਕਿਸੇ ਚੀਜ਼ ਨਾਲ ਪ੍ਰੇਮ ਨਹੀਂ ਸੀ ਕਰਦਾ। ਬਿਰਧ ਸਰੀਰ ਸੀ ਤੇ ਤਾਂ ਵੀ ਹੱਥਾਂ ਦੀ ਸੇਵਾ ਬੜੀ ਕਰਦਾ ਸੀ। ਬਾਗ ਦੇ ਬੂਟਿਆਂ ਦੀ ਬੜੀ ਸੇਵਾ ਕਰਦਾ ਸੀ। ਲੰਗਰ ਵਾਸਤੇ ਸਬਜ਼ੀ ਬੀਜਣੀ ਤੇ ਉਸ ਦੀ ਵੀ ਸੇਵਾ ਕਰਨੀ। ਸੱਚੇ ਪਾਤਸ਼ਾਹ akalpurakh maharaj Sher Singh Vishnu Bhagwan ji ਦੇ ਬਾਗ ਇਸ ਸਥਾਨ ਤੇ ਜਿੱਥੇ ਅੱਜ ਆਪਾਂ ਬੈਠੇ ਹਾਂ, ਇੱਥੇ ਹੀ ਬਾਗ ਦੇ ਬੂਟਿਆਂ ਦੀ ਸੇਵਾ ਕਰਦੇ ਹੁੰਦੇ ਸੀਗੇ baba ranga Singh ji, ਤੇ ਲੰਗਰ ਵਾਸਤੇ ਸਬਜ਼ੀ ਵੀ ਇੱਥੇ ਹੀ ਬੀਜਦੇ ਸੀ। ਸਿੱਖਾਂ ਆਖਣਾ, baba ji ਤੁਸੀਂ ਬਿਰਧ ਜੇ, ਤੁਸੀਂ ਬਹਿ ਜਾਓ, ਅਸੀਂ ਜੋ ਕੰਮ ਕਰਦੇ ਹਾਂ। ਉਸ ਆਖਣਾ, ਮੈਂ ਵੀ ਤੁਹਾਡੇ ਵਰਗਾ ਸੇਵਕ ਹਾਂ, ਇਸ ਘਰ ਦੀ ਜਿੰਨੀ ਸੇਵਾ ਕਰੀਏ ਥੋੜ੍ਹੀ ਹੈ। ਬੜਿਆਂ ਭਾਗਾਂ ਵਾਲਾ ਸਰੀਰ ਸੀ। Baba Ranga Singh ji ਦੇ ਵਿੱਚ ਬਿਲਕੁਲ ਵੀ ਮਾਣ ਹੰਕਾਰ ਨਹੀਂ ਸੀ। ਉਸ ਘਰ ਦੇ ਦਰ ਦੁਆਰੇ ਦੇ ਆਪਣੇ ਆਪ ਨੂੰ ਸੇਵਕ ਦੱਸ ਰਿਹਾ ਕਿ ਮੈਂ ਵੀ ਤੁਹਾਡੇ ਵਰਗਾ ਹੀ ਸੇਵਕ ਆ ਔਰ ਇਸ ਘਰ ਦੀ ਜਿੰਨੀ ਸੇਵਾ ਕਰ ਲਈਏ ਥੋੜ੍ਹੀ ਆ। ਸਿਆਲ ਦਾ ਮਹੀਨਾ ਸੀ ਤੇ baba ranga Singh ਪਾਤਸ਼ਾਹ ਨੂੰ ਆਖਣ ਲੱਗਾ, ਪਾਤਸ਼ਾਹ ਮੇਰਾ ਬਿਰਧ ਸਰੀਰ ਹੈ, ਕੋਈ ਛਕਣ ਵਾਸਤੇ ਭਾਂਡਾ ਚੰਗਾ ਖਾਣਾ ਬਣਾਈਏ। ਸੱਚੇ ਪਾਤਸ਼ਾਹ ਆਖਿਆ, baba ਲੰਗਰ ਵਿੱਚ ਕੋਈ ਤੋਟ ਨਹੀਂ, ਸਾਰੇ ਇੱਕੋ ਜਿਹਾ ਪ੍ਰਸ਼ਾਦ ਛਕਦੇ ਹਨ, ਅਸੀਂ ਵੀ ਤੁਹਾਡੇ ਨਾਲ ਦਾ ਹੀ ਪ੍ਰਸ਼ਾਦ ਛਕਦੇ ਹਾਂ। ਬਾਬੇ ਆਖਿਆ, ਸੱਚੇ ਪਾਤਸ਼ਾਹ ਤੁਸੀਂ ਗੱਭਰੂ ਜੇ ਤੇ ਅਸੀਂ ਬਿਰਧ ਸਰੀਰ ਹਾਂ, ਛਕ ਲਵਾਂਗੇ ਤੇ ਤੁਰੇ ਫਿਰਾਂਗੇ। ਫਿਰ ਸੱਚੇ ਪਾਤਸ਼ਾਹ ਮਾਤਾ ਨੈਣੋ ਤੇ ਬੰਤੀ ਨੂੰ ਆਖਿਆ ਕਿ ਜਿਸ ਤਰ੍ਹਾਂ ਚਾਚਾ ਆਂਦਾ ਹੈ ਇਸ ਨੂੰ ਖੰਡ, ਘਿਓ, ਬਦਾਮ, ਪਿਸਤਾ ਪਾ ਕੇ ਚਾਟੀ ਬਣਾ ਦਿਓ। Baba Ranga Singh ji ਦਾ ਕਿੰਨਾ ਪਿਆਰ ਸੀ ਸੱਚੇ ਪਾਤਸ਼ਾਹ maharaj Sher Singh Vishnu Bhagwan ji ਨਾਲ ਕਿ ਉਹਨਾਂ ਨੂੰ ਆਪਣਾ ਭਤੀਜਾ ਕਰਕੇ ਨਹੀਂ ਸਮਝਦੇ ਹੀ, ਪਾਤਸ਼ਾਹੀ ਕਰਕੇ ਸਮਝਦੇ ਹੀ, ਮੰਨਦੇ ਸੀ ਕਿ akalpurakh ਆ। ਬਾਬੇ ਆਖਿਆ, ਪਾਤਸ਼ਾਹ ਖਸਖਸ ਤੇ ਗਿਰੀ ਦਾ ਖੋਪਾ ਵੀ ਪਾ ਦਿਓ। ਜਿਸ ਤਰ੍ਹਾਂ ਬਾਬੇ ਆਖਿਆ ਉਸੇ ਤਰ੍ਹਾਂ ਪਾਤਸ਼ਾਹ ਤੇ ਮਾਤਾ ਹੋਰਾਂ ਉਸਨੂੰ ਬਣਾ ਦਿੱਤਾ। ਮਾਤਾ ਹੋਰਾਂ ਬਣਾ ਕੇ ਚਾਟੀ ਭਾਂਡੇ ਦੀ ਤਿਆਰ ਕਰ ਛੱਡੀ। ਸੱਚੇ ਪਾਤਸ਼ਾਹ ਰਾਤ ਨੂੰ ਸੰਗਤਾਂ ਸਮੇਤ ਆਏ ਹਨ। ਮਾਤਾ ਹੋਰਾਂ ਪਾਤਸ਼ਾਹ ਅੱਗੇ ਚਾਟੀ ਰੱਖ ਦਿੱਤੀ। ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਵਰਤਾਇਆ। ਜੋ ਬਚਿਆ ਸਾਰਾ ਪਦਾਰਥ ਸੀ ਜਿਹੜਾ ਉਹ ਪਾਤਸ਼ਾਹ ਬਾਬੇ ranga Singh ਨੂੰ ਫੜਾ ਦਿੱਤਾ। ਅਗਲੇ ਦਿਨ ਬਾਬੇ ਆਪ ਇਕੱਲੇ ਨੇ ਕੱਟ ਕੇ ਛਕਿਆ ਹੈ। ਰਾਤ ਜਦੋਂ ਪਾਤਸ਼ਾਹ ਦਾ ਧਿਆਨ ਕਰਕੇ ਬੈਠਾ ਤੇ ਸੱਚੇ ਪਾਤਸ਼ਾਹ ਖੋਟੀ ਚੀਜ਼ ਗੋਹਾ ਚਾਟੀ ਵਿੱਚ ਤੇ ਹੱਥ ਵਿੱਚ ਵਿਖਾਇਆ ਹੈ। ਸਵੇਰੇ ਉੱਠ ਕੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਂ ਨਹੀਂ ਛਕਣਾ।
ਪਾਤਸ਼ਾਹ ਆਖਣ ਲੱਗੇ, ਬਾਬਾ ਕੀ ਗੱਲ ਹੈ? ਉਸ ਨੇ ਆਖਿਆ, ਜੀ ਤੁਸੀਂ ਛਕਣ ਨਹੀਂ ਦਿੰਦੇ। ਪਾਤਸ਼ਾਹ ਆਖਿਆ, ਬਾਬਾ ਅਸੀਂ ਤੈਨੂੰ ਕੀ ਆਂਦੇ ਹਾਂ? ਆਖਣ ਲੱਗਾ, ਜੀ ਮੈਨੂੰ ਤੁਸਾਂ ਰਾਤ ਚਾਟੀ ਵਿੱਚ ਤੇ ਹੱਥ ਵਿੱਚ ਛਕਦੇ ਨੂੰ ਗੋਹਾ ਵਿਖਾਇਆ ਹੈ, ਇਸ ਕਰਕੇ ਮੈਂ ਨਹੀਂ ਟੱਬਰ ਨਾਲੋਂ ਵੱਖਰੀ ਚੀਜ਼ ਖਾਣੀ। ਸੱਚੇ ਪਾਤਸ਼ਾਹ ਨੂੰ ਬਾਬੇ ਚਾਟੀ ਉਸੇ ਤਰ੍ਹਾਂ ਮੋੜ ਦਿੱਤੀ। ਉਹਨਾਂ ਨੇ ਸਾਰੀ ਸੰਗਤ ਨੂੰ ਵਰਤਾ ਦਿੱਤਾ ਹੈ। ਬਚਨ ਸੁਣ ਕੇ ਸਾਰੀ ਸੰਗਤ ਬੜੀ ਹੱਸਦੀ ਹੈ। ਸਾਰੇ ਰੰਗ ਵੇਖ ਕੇ baba ranga singhji ਦੀ ਦੇਹ ਛੁੱਟੀ। ਸੱਚੇ ਪਾਤਸ਼ਾਹ ਦੀ ਉਹਨਾਂ ਤੇ ਬਹੁਤ ਮਿਹਰ ਸੀ। harsangat ਜੀ, ਇਹ ਸੀ janamsakhi ਬਾਬੇ ਰੰਗਾ ਸਿੰਘ ਜੀ ਕਥਾਏ, ਉਹਨਾਂ ਦੀ ਜੀਵਨ ਜ਼ਿੰਦਗੀ। ਤੇ ਉਸ ਦੇ ਨਾਲ ਥੋੜ੍ਹਾ ਜਿਹਾ ਆਪਾਂ ਆਪਣੇ ਹਰ ਬਾਣੀ ਜਿਹੜੀ ਆ ਉਹ ਗ੍ਰੰਥ ਨੰਬਰ 1 ਦੇ ਵਿੱਚੋਂ ਪੜਾਂਗੇ। parbramh ਪ੍ਰਭ ਖੇਲ ਰਚਾਇਆ, ਜਾਮੇ 72 ਭਗਤ ਜਿਨ੍ਹਾਂ maharaj sher singh ਦਾ ਨਾਮ ਧਿਆਇਆ। parbramh ਕੌਣ ਸੀ harsangat ਜੀ? akalpurakh maharaj sher singh vishnu bhagwan parbramh ਸੀ, ਜਿਨ੍ਹਾਂ ਨੇ ਸਾਰਾ ਖੇਲ ਰਚਿਆ। parbramh ਪ੍ਰਭ ਖੇਲ ਰਚਾਇਆ, ਉਪਾਏ ਵਿੱਚ ਜਗਤ ਚਾਰ, ਚਰਨ ਕਮਲ ਮੇ ਸ਼ੀਸ਼ ਝੁਕਾਇਆ। parbramh ਪ੍ਰਭ ਖੇਲ ਰਚਾਇਆ, ਦਿੱਤਾ ਮਾਣ ਬਹੌਲ ਸਿੰਘ, ਜਿਸ ਨੇ ਪ੍ਰਭ ਸ਼ੀਸ਼ ਉਠਾਇਆ। ਸੱਚੇ ਪਾਤਸ਼ਾਹ parbramh maharaj sher singh vishnu bhagwan ji ਨੇ ਬਹੌਲ ਸਿੰਘ ਨੂੰ ਵੀ ਮਾਣ ਦਿੱਤਾ, ਜਿਸ ਨੇ ਸੱਚੇ ਪਾਤਸ਼ਾਹ ਨੂੰ ਨਿੱਕੇ ਹੁੰਦਿਆਂ ਨੂੰ ਆਪਣੇ ਸ਼ੀਸ਼ ਤੇ ਉਠਾਇਆ ਸੀ। parbramh ਪ੍ਰਭ ਖੇਲ ਰਚਾਇਆ, ਜਗੀ ਜੋਤ ਅਪਾਰ, ਮਾਣਾ ਸਿੰਘ ਮਨ ਮਹਿ ਪਾਇਆ। ਮਾਣਾ ਸਿੰਘ ਭਾਈਆ ਤੇਜਾ ਸਿੰਘ ਜੀ ਦੇ ਪਿਤਾ ਜੀ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਮਾਣ ਬਖਸ਼ਿਆ। parbramh ਪ੍ਰਭ ਖੇਲ ਰਚਾਇਆ, ਚੜਿਆ ਰੰਗ ਅਪਾਰ, ranga singh ਨਾਮ ਧਿਆਇਆ। ਰੰਗ ਅਪਾਰ ਚਾੜਿਆ ranga singh ਆਪਣੇ ਚਾਚਾ ਜੀ ਨੂੰ, ਜਿਨ੍ਹਾਂ ਨੂੰ ਬਾਬਾ ਜੀ ਕਹਿ ਕੇ ਸਾਖੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਆ, ਤੇ ਰੰਗ ਅਪਾਰ ਚਾੜਿਆ ਜਿਹੜਾ ਕਦੇ ਵੀ ਨਹੀਂ ਖਤਮ ਹੁੰਦਾ। parbramh ਪ੍ਰਭ ਖੇਲ ਰਚਾਇਆ, ਬੋਧ ਸਿੰਘ ਦਿੱਤਾ ਤਾਰ, ਤਨ ਮਨ ਧਨ ਗੁਰ ਚਰਨ ਲਗਾਇਆ। parbramh ਨੇ ਖੇਲ ਰਚਾਇਆ, ਬੋਧ ਸਿੰਘ ਗੁਰਸਿੱਖ ਵੀ ਤਾਰ ਦਿੱਤਾ, ਜਿਸ ਨੇ 3 ਵਾਰੀ ਸਪਰਸ਼ ਦਾਨ ਕੀਤਾ, ਆਪਣਾ ਤਨ ਮਨ ਤੇ ਧਨ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। harsangat ਜੀ, parbramh ਪ੍ਰਭ ਖੇਲ ਰਚਾਇਆ, ਜਿੱਥੇ ਗਿਆ har ਬਾਲੇ ਚੱਕ ਮਾਣ ਦਵਾਇਆ। ਬੋਧ ਸਿੰਘ ਗੁਰਸਿੱਖ ਬਾਲੇ ਚੱਕ ਦਾ ਸੀ, ਜਿੱਥੇ ਸੱਚੇ ਪਾਤਸ਼ਾਹ ਜੀ maharaj sher singh vishnu bhagwan ji ਦੇਹ ਕਰਕੇ ਸਰਗਣ ਸਰੂਪ ਜਾਂਦੇ ਹੁੰਦੇ ਸੀ ਸਿੱਖਾਂ ਦੇ ਘਰਾਂ ਦੇ ਵਿੱਚ। ਹਰ ਸੰਗਤ ਜੀ, parbramh ਪ੍ਰਭ ਖੇਲ ਰਚਾਇਆ, ਜਿੱਥੇ ਗਿਆ har ਉਥੇ ਗੁਰਧਾਮ ਬਣਾਇਆ। ਜਿੱਥੇ har ਗਿਆ, akalpurakh ਗਿਆ, parbramh ਗਿਆ, maharaj Sher Singh vishnu bhagwan ਗਏ, ਉੱਥੇ ਗੁਰੂ ਧਾਮ ਬਣਨੇ ਆ। parbramh ਪ੍ਰਭ ਖੇਲ ਰਚਾਇਆ, ਨਾ ਜਾਣੀ ਪ੍ਰਭ ਦੀ ਸਾਰ, ਗਿਆਨੀ ਨੂੰ ਪਰੇ ਹਟਾਇਆ। ਜਿਹੜੇ parmeshwar ਦੀ ਸਾਰ ਨਹੀਂ ਜਾਣਦੇ, ਆਪਣੇ ਆਪ ਨੂੰ ਗਿਆਨੀ ਸਮਝਦੇ ਆ, ਉਸ ਨੂੰ parmeshwar ਪਰੇ ਹਟਾ ਦਿੰਦਾ ਆ। parbramh ਪ੍ਰਭ ਖੇਲ ਰਚਾਇਆ, ਪ੍ਰਗਟੀ ਜੋਤ ਨਜ਼ਰ ਨ ਆਇਆ। parbramh ਪ੍ਰਭ ਖੇਲ ਰਚਾਇਆ, ਭਗਤ ਉਦਾਰਨ ਭੇਸ ਵਟਾਇਆ। parbramh ਪ੍ਰਭ ਖੇਲ ਰਚਾਇਆ, ਨੌ ਖੰਡ ਪ੍ਰਿਥਮੀ ਚਰਨ ਲਗਾਇਆ। ਨੌ ਖੰਡ ਸਤਦੀਪ ਸੱਚੇ ਪਾਤਸ਼ਾਹ ਨੇ ਚਰਨ ਲਗਾਏ। parbramh akalpurakh ਘਣਕਪੁਰ ਵਾਸੀ ਨੇ ਖੇਲ ਰਚਾਇਆ ਇਹ ਸਾਰਾ। ਹਰ ਸੰਗਤ ਜੀ, parbramh ਪ੍ਰਭ ਖੇਲ ਰਚਾਇਆ, ਚਤੁਰਭੁਜ ਜਗਤ ਮੇ ਆਇਆ। ਚਤੁਰਭੁਜ ਹੋ ਕੇ parmeshwar ਨੇ ਜਗਤ ਦੇ ਵਿੱਚ ਅਵਤਾਰ ਧਾਰਿਆ ਘਵਿੰਡ ਦੀ ਧਰਤੀ ਦੇ ਉੱਤੇ। ਕਲਯੁਗ ਜਾਮਾ ਧਾਰ ਕਣਕਪੁਰੀ ਭਾਗ ਲਵਾ ਲਿਆ। ਖੰਡ ਸੱਚ ਕਰੇ ਨਿਵਾਸ, ਪਾਲ singh ਸੱਚ ਖੰਡ ਬਹਾਲਿਆ। ਸੱਚੇ ਪਾਤਸ਼ਾਹ akalpurakh maharaj Sher Singh vishnu bhagwan ji ਨੇ ਘਵਿੰਡ ਦੀ ਧਰਤੀ, ਜਿਸ ਨੂੰ ਕਣਕਾਪੁਰੀ ਵੀ ਆਖਿਆ ਜਾਂਦਾ ਹੈ, ਨਾ ਕਿ ਕਣਕਾਪੁਰੀ maharaj Sher Singh ਦੇ ਸਰੀਰ ਨੂੰ ਆਖਿਆ ਗਿਆ ਆ, ਪਿੰਡ ਘਵਿੰਡ ਨੂੰ ਕਣਕਾਪੁਰੀ ਆਖਿਆ ਗਿਆ। ਹਰ ਸੰਗਤ ਜੀ, ਕਲਯੁਗ ਦੇ ਵਿੱਚ, ਕਲਯੁਗ ਦੇ ਅੰਤਮ ਤੇ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਤੇ ਪਾਲ singh maharaj ਪੂਰਨ singh ji ਦੇ ਪਿਤਾ ਜੀ ਨੂੰ ਵੀ ਸੱਚਖੰਡ ਲੈ ਕੇ ਗਏ ਨੇ ਤੇ ਸਵਰਨ singh ਮਾਨ ਧਰੂ ਜਿਸ ਪਰੇ ਹਟਾ ਲਿਆ ਔਰ ਭਾਈਆ ਸਵਰਨ singh ji ਨੂੰ ਵੀ ਮਾਣ ਬਖਸ਼ਿਆ, ਧਰੂ ਦੀ ਪਦਵੀ ਦਿੱਤੀ, ਆਪਣੇ ਸੱਚਖੰਡ ਦੁਆਰੇ ਦੇ ਬਾਹਰ ਡਿਊਟੀ ਲਗਾਈ ਆ ਤੇ ਉਹਨਾਂ ਦੀ ਜੋਤ ਜਿਹੜੀ ਹੀ ਧਰੂ ਦੀ ਆਪਣੇ ਵਿੱਚ ਮਿਲਾ ਲਿੱਤੀ। ਮਾਣਾ singh ਦੇ ਮਾਣ ਵਿੱਚ ਜੋਤ ਮਿਲਾ ਲਿਆ। ਮਾਣਾ singh ਗੁਰਸਿੱਖ ਭਾਈਆ ਤੇਜਾ singh ji ਦੇ ਪਿਤਾ ਨੂੰ ਵੀ ਆਪਣੀ ਜੋਤ ਦੇ ਵਿੱਚ ਮਿਲਾਇਆ। ਇਹਨਾਂ ਸਾਰਿਆਂ ਨੂੰ ਕਿਸ ਨੇ ਆਪਣੀ ਜੋਤ ਦੇ ਵਿੱਚ ਮਿਲਾਇਆ? akalpurakh ਇੱਕੋ parmeshwar maharaj Sher Singh vishnu bhagwan, ਜਿਸ ਨੇ ਇਹਨਾਂ ਨੂੰ ਸਾਰੇ ਗੁਰਸਿੱਖਾਂ ਨੂੰ ਆਪਣੀ ਜੋਤ ਦੇ ਵਿੱਚ ਮਿਲਾਇਆ ਔਰ ਇਹਨਾਂ ਨੂੰ ਪਦਵੀਆਂ ਤੇ ਮਾਣ ਬਖਸ਼ਿਆ। ਚਾੜ ਨਾਮ ਰੰਗਣ ranga singh ਰੰਗ ਰੰਗਾ ਲਿਆ। ranga singh ਨੂੰ ਰੰਗ ਚਾੜਿਆ, ਆਪਣੇ ਰੰਗ ਵਿੱਚ ਰੰਗ ਲਿਆ parmeshwar ਨੇ। ਗੁਰਸਿੱਖ ਦੇਵੇ ਤਾਰ, ਤਨ ਮਨ ਧਨ ਜਿਨ ਚਰਨ ਲਗਾ ਲਿਆ।
ਉਸ ਗੁਰਸਿੱਖ ਨੂੰ ਮਾਣ ਦਿੰਦਾ ਪਰਮੇਸ਼ਰ ਜਿਸ ਨੇ ਆਪਣਾ ਤਨ ਮਨ ਧਨ ਪਰਮੇਸ਼ਰ ਦੇ ਚਰਨਾਂ ਵਿੱਚ ਅਰਪਣ ਕੀਤਾ ਆ। Maharaj Sher Singh ਨਾਉ ਰਖਾਇਆ, ਪੁਰੀ ਕਣਕ ਜਾਣੇ ਇੱਕ singh ranga। Maharaj Sher Singh Vishnu ਭਗਵਾਨ ਜੀ ਨੇ ਜਦੋਂ ਅਵਤਾਰ ਧਾਰਿਆ, ਆਪਣਾ ਨਾਂ ਰਖਵਾਇਆ Maharaj Sher Singh Vishnu ਭਗਵਾਨ। ਤੇ ਪੁਰੀ ਕਣਕ ਦੇ ਵਿੱਚ ਇੱਕ singh ਸੀ ਜਿਹਦਾ ਨਾਮ ਸੀ ranga Singh। ਸੱਚੇ ਪਾਤਸ਼ਾਹ ਦੀ ਸਾਰ ਪਾਈ, ranga Singh ਰੰਗ ਰੰਗੀਲੜਾ ਰੰਗ ਪ੍ਰਭ ਕਾ ਜਾਣਿਆ। ਸਤਿਗੁਰ ਸਾਚਾ ਸਮਝ ਕੇ ਚਰਨ ਚਵਰ ਕਰੇ ਹੋਏ ਨਿਮਾਣਿਆ। Ranga Singh ਨੇ ਸਤਿਗੁਰੂ ਸੱਚਾ ਸਮਝਿਆ। akalpurakh maharaj Sher Singh Vishnu ਭਗਵਾਨ ਨੂੰ ਭਤੀਜਾ ਕਰਕੇ ਨਹੀਂ ਜਾਣਿਆ, ਸੱਚੇ ਪਾਤਸ਼ਾਹੀ ਕਰਕੇ, ਸੱਚਾ ਸਤਿਗੁਰ ਕਰਕੇ ਜਾਣਿਆ ਤੇ ਉਹਨਾਂ ਦੇ ਚਰਨਾਂ ਦੇ ਉੱਤੇ ਨਿਮਾਣੇ ਹੋ ਕੇ ਚਵਰ ਕੀਤਾ। ਨਾ ਜਨਮ ਗਵਾਇਆ ਭਰਮ ਕੇ ਈਸ਼ਰ ਜੋਤ ਵਿੱਚ ਜੋਤ ਮਿਲਾਣਿਆ। ਆਪਣਾ ਜਨਮ ਭਰਮ ਦੇ ਵਿੱਚ ਨਹੀਂ ਗਵਾਇਆ। ਇਹ ਸ਼ੋਰ ਹੋਏ ਕਿ ਸੱਚੇ ਪਾਤਸ਼ਾਹ maharaj Sher Singh ਹੀ akalpurakh ਨੇ। ਈਸ਼ਵਰ ਜੋਤ ਵਿੱਚ ਜੋਤ ਮਿਲਾਣਿਆ, ਸੱਚੇ ਪਾਤਸ਼ਾਹ ਨੇ ਆਪਣੀ ਜੋਤ ਦੇ ਵਿੱਚ ਮਿਲਾ ਲਿਆ। Maharaj Sher Singh ਗੁਰਸਿੱਖ ਉਪਾਏ, ਲੈ ਜਾਏ ਸੱਚਖੰਡ ਟਿਕਾਣਿਆ। ਸੱਚੇ ਪਾਤਸ਼ਾਹ ਹੀ ਆਪਣੇ ਗੁਰਸਿੱਖਾਂ ਨੂੰ ਸੱਚਖੰਡ ਲੈ ਕੇ ਜਾ ਸਕਦੇ ਆ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ, ਕਿਉਂਕਿ ਸੱਚਖੰਡ ਦਾ ਰਸਤਾ ਕਿਸੇ ਨੂੰ ਪਤਾ ਹੀ ਨਹੀਂ ਪਰਮੇਸ਼ਰ ਤੋਂ ਬਿਨਾਂ। ਸੱਚਖੰਡ ਸਾਚਾ ਜਿੱਥੇ ਪ੍ਰਭ ਜੋਤਾ, ਜੋਤ ਸਰੂਪ ਆਪ ਕੋਏ ਹੋਰ ਨਾ ਹੋਤਾ। ਸੱਚਖੰਡ ਪਰਮੇਸ਼ਰ ਦਾ ਸਥਾਨ ਆ ਜਿੱਥੇ ਉਹ ਇਕੱਲਾ ਆਪ ਹੀ ਜੋਤ ਸਰੂਪ ਹੁੰਦਾ ਆ, ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੁੰਦਾ। ਪ੍ਰਗਟ ਬਾ ਪ੍ਰਭ ਬਾਰ ਅਨਕ, ਕਲਯੁਗ ਜਾਮਾ ਧਾਰਿਆ ਵਿੱਚ ਪੁਰੀ ਕਨਕ। nehkalank ਵੱਡ ਅਵਤਾਰੀ, ਵਿੱਚ ਪੁਰੀ ਕਨਕ ਮਾਇਆ ਪਾਈ ਬੇਅੰਤ, ਕੋਈ ਨਾ ਬੂਝੇ ਜੋਤ ਨਿਰੰਕਾਰੀ। ਸਰਬ ਪਾਈ ਮਾਇਆ ਬੇਅੰਤ, ranga Singh ਮਨ ਚਾੜੀ ਰੰਗਤ। parbramh parmeshwar ਜੋਤ ਦਿਸੇ ਨਿਰਾਧਾਰੀ। Ranga Singh ਬਾਬੇ ਨੂੰ ਕਿਸ ਦੀ ਜੋਤ ਦਿਖਦੀ ਸੀ? parbramh parmeshwar ਸੱਚੇ ਪਾਤਸ਼ਾਹ nehkalankavtar ਦੀ ਜੋਤ ਦਿਸੇ ਨਿਰਾਧਾਰੀ। ਚਾੜੀ ਰੰਗਤ ਵਡਿਆਈ ਪਾਈ ਵਿੱਚ ਸਾਧ ਸੰਗਤ, ਗਿਆ ਖੰਡ ਸੱਚ ਮਾਰਿਓ ਉਡਾਰੀ। ਦੇਹ ਛੱਡੀ ਮਾਰਿਓ ਉਡਾਰੀ, ਕਿੱਥੇ ਗਿਆ? ਸੱਚਖੰਡ ਪਹੁੰਚ ਗਏ babarangasinghji, ਕਿਉਂਕਿ ਸਾਰੀ ਉਮਰ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਰਹੇ ਨੇ ਘਵਿੰਡ ਦੀ ਧਰਤੀ ਤੇ। ਸਾਧ ਸੰਗਤ ਦਰਸ਼ ਦਾਨ ਪ੍ਰਭ ਮੰਗਤ, ਦੇਵੇ ਦਰਸ਼ ਪ੍ਰਗਟੇ ਪ੍ਰਭ ਆਪ ਗਿਰਧਾਰੀ। ਦਰ ਮੰਗਤ ਦੇਵੇ ਦਰਸ਼ ਜਿਸ ਬਣਾਈ ਬਣਤ, ਕਲਯੁਗ ਕਰੇ ਖੇਲ ਨਿਆਰੀ। ਆਪਣੀ ਬਣਤ ਆਪੇ ਬਣਾਈ ਆ akalpurakh maharaj Sher Singh Vishnu ਭਗਵਾਨ ਜੀ ਨੇ, ਤੇ ਕਲਯੁਗ ਦੇ ਵਿੱਚ ਇਹ ਖੇਲ ਨਿਆਰੀ ਕੀਤੀ ਆ।
ਏਕਾ ਜੋਤ ਵਿੱਚ ਜੋਤ ਧਰ ਆਤਮ ਜੋਤ ਜਗਾਈ। vishnu ਭਗਵਾਨ ਚਰਨ ਟੇਕ ਧਰ ranga singh ਕਣਕਪੁਰ ਵਾਸੀ ਆਤਮ ਰੰਗ ਚੜਾਈ। ਕਣਕਪੁਰ ਵਾਸੀ, ਜਿੱਥੇ ਦਾ ਕੋਈ ਰਹਿਣ ਵਾਲਾ ਹੁੰਦਾ ਉਹਨੂੰ ਵਾਸੀ ਕਿਹਾ ਜਾਂਦਾ ਆ। ਇਸ ਕਰਕੇ ਕਣਕਪੁਰ ਪਿੰਡ ਦਾ ਨਾਂ ਸੀ, ਕਵਿੰਡ ਪਿੰਡ ਦਾ ਨਾਂ ਹੀ ranga singh ਕਣਕਪੁਰ ਵਾਸੀ ਆਤਮ ਰੰਗ ਚੜਾਈ। ਆਤਮਾ ਨੂੰ ਐਸਾ ਰੰਗ ਚੜਾਇਆ ਸੀ ਪਰਮੇਸ਼ਰ ਨੇ ਕਿ ਉਹਨਾਂ ਦੀ ਸੁਰਤ ਖੋਲੀ ਹੋਈ ਸੀ। maharaj sher singh ਬੁੱਧ ਵਿਵੇਕ ਕਰ ਸੱਚਖੰਡ ਨਿਵਾਸ ਦਵਾਈ। ਉਹਨਾਂ ਨੂੰ ਵਿਵੇਕ ਬੁੱਧੀ ਬਖਸ਼ੀ ਹੋਈ ਸੀ ਔਰ ਸੱਚਖੰਡ ਦੇ ਵਿੱਚ ਨਿਵਾਸ ਦਵਾਇਆ ranga singh ਨੂੰ। ranga singh ਪ੍ਰਭ ਰੰਗ ਰਾਤਾ, ਹਿਰਦੇ ਵਸੇ ਏਕਾ ਪ੍ਰਭ ਵਿਧਾਤਾ। ਇੱਕੋ ਵਿਧਾਤਾ akalpurakh parbramh maharaj sher singh vishnu ਭਗਵਾਨ ਉਹਨਾਂ ਦੇ ਹਿਰਦੇ ਦੇ ਵਿੱਚ ਵਸਦੇ ਸੀ। ਝੂਠੀ ਦੁਨੀਆ ਜਗਤ ਤਿਆਗੇ, ਝੂਠਾ ਛੱਡਿਆ ਜਗਤ ਨਾਤਾ। ਆਤਮ ਸ਼ਬਦ ਉਪਜੇ ਅਨੁਰਾਗੇ, ਗੁਰਮੁਖ ਮੇਵਾ ਬ੍ਰਹਮ ਗਿਆਤਾ। ਵੱਡਾ ਸਿੱਖ ਹੋਇਆ ਬੜਭਾਗੀ, ਦੇਵੇ ਦਰਸ਼ ਸਰਬ ਸੁਖ ਦਾਤਾ। ਕਲਯੁਗੀ ਆਤਮ ਸੋਈ ਜਾਗੀ, ਜੋਤ ਜਗਾਏ ਪ੍ਰਭ ਵਿਦਨਾਤਾ। ਸਾਚੀ ਪ੍ਰੀਤ ਪ੍ਰਭ ਚਰਨ ਲਾਗੀ, ਸਾਚਾ ਪ੍ਰਭ maharaj sher singh vishnu ਭਗਵਾਨ ਜਾਤਾ। ਸਾਚੀ ਪ੍ਰੀਤ ਪ੍ਰਭ ਚਰਨ ਲਗਾਈ, ਚਰਨ ਧੂੜ ਮਸਤਕ ਲਾ। ਆਤਮ ਤ੍ਰਿਖਾ ਮਿਟਾਈ, ਦਿਵਸ ਰਹਿਣ ਰਹਿਣ ਦਿਵਸ ਦਰ ਕਰ, ਘਰ ਦਰ ਪ੍ਰਭ ਦਰ ਸੇਵ ਕਮਾਈ। ਦਿਨ ਰਾਤ ਸੱਚੇ ਪਾਤਸ਼ਾਹ ਦੀ ਦਰ ਘਰ ਦੀ ਸੇਵਾ ਕੀਤੀ ਆ। ਅੰਤ ਪਾਇਆ ਸਾਚਾ ਘਰ, ਦਰਸ਼ ਦੇ ਪ੍ਰਭ ਦੇ ਛੁਡਾਈ। ਅਖੀਰ ਨੂੰ ਸੱਚਖੰਡ ਲੈ ਕੇ ਗਏ, ਸੱਚਾ ਘਰ ਪਾਇਆ ਔਰ ਦਰਸ਼ ਦੇ ਕੇ parmeshwar ਨੇ, ਪ੍ਰਭ ਨੇ, akalpurakh maharaj sher singh ji ਨੇ ਦੇ ਛੁਡਾਈ। nehkalank avtar ਮਿਲਿਆ nar, ਵਿੱਚ ਜੋਤੀ ਜੋਤ ਮੇਲ ਮਿਲਾਈ। ਕਲਯੁਗ ਗੁਰਸਿੱਖ ਗਿਆ ਤਰ, ਸੱਚਖੰਡ ਪ੍ਰਭ ਨਿਵਾਸ ਦਵਾਈ। maharaj sher singh ਪ੍ਰਗਟ nehkalank, ਗੁਰਸਿੱਖਾਂ ਲਾਜ ਰਖਾਈ। ਗੁਰਸਿੱਖਾਂ ਦੀ ਲਾਜ ਰਖਵਾਉਣ ਵਾਲਾ ਇੱਕੋ ਹੀ ਆ parmeshwar akalpurakh, ਕਲਕੀ ਅਵਤਾਰ ਕਹਿ ਲਓ, ਇਮਾਮ ਮਹਿਦੀ ਕਹਿ ਲਓ। ਸਰਗੁਣ ਸਰੂਪ 52 ਸਾਲ ਘਵਿੰਡ ਦੀ ਧਰਤੀ ਤੇ ਇਹਨਾਂ ਸਾਰੇ ਸਿੱਖਾਂ ਦੇ ਨਾਲ ਸੱਚੇ ਪਾਤਸ਼ਾਹ maharaj sher singh vishnu ਭਗਵਾਨ ਜੀ ਰਹੇ ਆ। ਦੇਹ ਕਰਕੇ, ਪੰਜ ਤੱਤ ਦੇਹ ਕਰਕੇ, ਸਰਗੁਣ ਸਰੂਪ ਕਰਕੇ। ਦੇਹ ਛੱਡੀ ਆ, ਸਰਗੁਣ ਤੋਂ ਨਿਰਗੁਣ ਹੋਇਆ। maharaj sher singh vishnu ਭਗਵਾਨ nehkalank avtar, ਬਿਰਥੀ ਜਾਏ ਨਾ ਤੇਰੀ ਸੇਵ ਕਮਾਈ। ranga singh ਪ੍ਰਭ ਰੰਗ ਰੰਗਾਇਆ, nehkalank ਜੋਤ ਸਰੂਪ ਦਰਸ਼ ਦਿਖਾਇਆ। ਪ੍ਰਗਟ ਜੋਤ ਸਤ ਸਰੂਪ ਵਿੱਚ ਜੋਤੀ ਜੋਤ ਮਿਲਾਇਆ।
ਸੱਚੇ ਪਾਤਸ਼ਾਹ maharaj sher singh vishnu bhagwan ji ਨੇ ਆਪਣੇ ਚਾਚੇ ranga singh ਨੂੰ ਇਹ ਮਾਣ ਵਡਿਆਈ ਬਖਸ਼ੀ ਆ। harsangat ਜੀ, ਉਹਨਾਂ ਦੀ ਸੇਵਾ ਜਿਹੜੀ ਆ ਅਕਾਲ ਥਾਈਂ ਪਾਈ ਆ, ਸੱਚਖੰਡ ਦੇ ਵਿੱਚ ਨਿਵਾਸ ਦਿਵਾਇਆ ਔਰ ਉਹਨਾਂ ਨੇ ਆਪਣੀ ਜੀਵਨ ਜ਼ਿੰਦਗੀ ਦੇ ਵਿੱਚ ਰਹਿੰਦੇ ਹੋਏ ਸਾਰੇ ਕੌਤਕ ਰੰਗ ਵੇਖੇ akalpurakh maharaj sher singh ji ਦੇ, ਔਰ ਸਾਰੇ ਰੰਗ ਵੇਖ ਕੇ ਦੇਹ ਜਿਹੜੀ ਆ ਛੱਡੀ ਆ, ਛੱਡ ਕੇ ਸੱਚਖੰਡ ਚਲੇ ਗਏ ਆ। ਇਹ ਸੀ ਚਾਚੇ ਬਾਬੇ ranga singh, maharaj ji ਦੇ ਚਾਚਾ ਜੀ ਬਾਬੇ ranga singh ਬਾਰੇ janamsakhi ਤੇ ਥੋੜ੍ਹੀ ਜਿਹੀ ਲਿਖਤ ਤੁਹਾਡੇ ਨਾਲ ਸਾਂਝੀ ਕੀਤੀ ਆ। harsangat ਜੀ, ਬਾਬੇ ranga singh ji ਦੇ ਜੀਵਨ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਸਾਨੂੰ ਨਿਸਵਾਰਥ ਹੋ ਕੇ ਸੇਵਾ ਕਰਨੀ ਚਾਹੀਦੀ ਆ। ਇਹ ਜਿਹੜੀ ਸੇਵਾ ਆ parmeshwar ਦੇ ਦਰ ਘਰ ਦੀ, ਇਹ ਕਦੇ ਵੀ ਬਿਰਥੀ ਨਹੀਂ ਜਾਂਦੀ। ਇਸ ਦੇ ਨਾਲ ਹੀ harsangat ਜੀ ਮੈਂ ਸਮਾਪਤੀ ਕਰਦੀ ਹਾਂ। ਸੋਹੰਗ maharaj sher singh vishnu bhagwan di jai। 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 ਸੱਚੇ ਪਾਤਸ਼ਾਹ ਮਾਫੀ।